ਸੱਜਣਾ ਮਾਇਆ ਹੈ। ਕਹਿਤਾ ਸੀ, ਕਹਿੰਦੇ ਤੇਰੀ ਮਾਂ ਤਾਂ ਸਾਰੀ ਜ਼ਿੰਦਗੀ ਲੋਕਾਂ ਦੇ ਕੰਮ ਕਰਦੀ ਮਰ ਜੂਗੀ।
ਅੱਛਾ।
ਤੇ ਮੇਰੇ ਇੱਦਾਂ ਲਾ ਲਓ ਤੁਸੀਂ ਦਿਲ ਨੂੰ ਲੱਗੀ ਫਿਰ ਇਹ ਚੀਜ਼। ਵਫਾਵਾਂ ਦੀ ਮੈਂ ਯਾਦ ਆਵਾਂ। ਸੰਘਰਸ਼ ਤਾਂ ਜੀ ਮੇਰਾ ਸ਼ੁਰੂ ਤੋਂ ਹੀ ਹੈ, ਬਚਪਨ ਤੋਂ ਹੀ ਹੈ ਲਾ ਲਓ, ਅਤੇ ਬਾਕੀ ਹੁਣ ਬਸ ਹਜੇ ਤੱਕ ਵੀ ਚੱਲੀ ਜਾਂਦਾ, ਮਤਲਬ ਸੰਘਰਸ਼ ਜਾਂ ਸਟਰਗਲ ਕਹਿ ਲਓ ਤੁਸੀਂ, ਹੈ ਨਾ। ਅਤੇ ਹਾਲਾਤ ਬਸ ਹਾਲਾਤ ਮੇਰੇ ਲਈ ਮਾਇਨੇ ਨਹੀਂ ਰੱਖਦੇ ਬਈ, ਮੇਰੇ ਲਈ ਮਾਇਨੇ ਨਹੀਂ ਰੱਖਦੇ ਵੀ ਸਾਡੇ ਇੱਕ ਕਮਰਾ ਗਾ, ਮਾਇਨੇ ਨਹੀਂ ਰੱਖਦੇ ਵੀ ਸਾਡੇ ਭੀੜੀ ਗਲੀ ਆ, ਹੈ ਨਾ, ਵੀ ਸਾਡੇ ਕੱਚੀਆਂ ਛੱਤਾਂ ਨੇ, ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਮਾਇਨੇ ਮੇਰੇ ਲਈ ਰੱਖਦੀ ਹੈ ਵੀ ਮੇਰੀ ਮਾਂ ਕਿੰਨੀ ਖੁਸ਼ ਆ, ਮੇਰਾ ਪਿਓ ਕਿੰਨਾ ਖੁਸ਼ ਆ। ਮੇਰੇ ਕੋਈ ਸੁਪਨੇ ਨਹੀਂ ਬਈ ਯਾਰ, ਸੁਪਨੇ ਮੇਰੇ ਮਾਂ ਪਿਓ ਦੇ ਨੇ, ਉਹਨਾਂ ਨੂੰ ਪੂਰਾ ਕਰਨਾ। ਹਾਂ, ਮੈਂ ਆਪਣੇ ਸੁਪਨਿਆਂ ਲਈ ਨਹੀਂ ਜਿਉਂਦਾ, ਜਾਂ ਮੈਂ ਸਿਰਫ ਆਪਣੇ ਮਾਂ ਲਈ ਪਿਓ ਲਈ ਜਿਉਂਦਾ। ਉਹਨਾਂ ਦੇ ਸੁਪਨੇ ਪੂਰੇ ਕਰਨੇ ਆ ਵੀ ਜਿਹੜੇ ਉਹਨਾਂ ਨੇ ਕਦੇ ਦੇਖੇ ਸੀਗੇ, ਹੈ ਨਾ। ਇਕੱਠ ਪੂਰਾ ਬਈ, ਅਸੀਂ ਜਮਾਂ ਪਿੱਛੇ ਜਾ ਕੇ ਖੜ੍ਹ ਗਏ ਕੁਰਸੀਆਂ ਦੇ, ਅਤੇ ਮੈਂ ਇੱਥੋਂ ਤਾਂ ਸਵਾਦ ਜਿਹਾ ਨਹੀਂ ਆਉਂਦਾ ਯਾਰ ਵੀ ਹਾਂ, ਮੈਂ ਆਵਾਜ਼ ਵੂਜ ਤਾਂ ਘੈਂਟ ਆਈ ਜਾਂਦੀ ਹੈਗੀ ਬਾਬਾ ਜੀ ਦੀ, ਅਤੇ ਮੈਂ ਕੋਲੇ ਜਾਂਦਾ ਗਾ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਕਹਿੰਦੇ ਜਿੰਦਾ ਦਿਲੀ ਕੀ ਚੀਜ਼ ਹੁੰਦੀ ਹੈ? ਜਿੰਦਾ ਦਿਲੀ ਉਹ ਹੁੰਦੀ ਹੈ ਜੋ ਹਰ ਇੱਕ ਹਾਲਾਤ ਦੇ ਵਿੱਚ ਜਿਉਣਾ ਸਿਖਾ ਦਿੰਦੀ ਹੈ ਤੇ ਇਨਸਾਨ ਬਹੁਤ ਖੁਸ਼ੀ-ਖੁਸ਼ੀ ਆਪਣਾ ਜੀਵਨ ਬਸਰ ਕਰਦਾ ਹੈ। ਤਾਂ ਅਜਿਹੀ ਅੱਜ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਆ। ਨੌਜਵਾਨ ਦਾ ਨਾਂ ਲੱਕੀ ਹੈ, ਸੰਘਰਸ਼ ਕਰ ਰਿਹਾ ਤੇ ਸੰਘਰਸ਼ਮਈ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਵੀ ਆਏ, ਬਹੁਤ ਸਾਰੇ ਲੋਕਾਂ ਨੇ ਸਾਥ ਵੀ ਦਿੱਤਾ, ਕਈਆਂ ਨੇ ਛੱਡਿਆ ਵੀ, ਤੇ ਪਰ ਹੌਸਲਾ ਨਹੀਂ ਇਸ ਨੌਜਵਾਨ ਨੇ ਛੱਡਿਆ। ਗੀਤ ਤੇ ਆਵਾਜ਼ ਜਦੋਂ ਤੁਸੀਂ ਸੁਣੋਗੇ ਤਾਂ ਮੁਰੀਦ ਹੋ ਜਾਓਗੇ ਉਸ ਆਵਾਜ਼ ਦੇ। ਅੱਜ ਉਸ ਆਵਾਜ਼ ਨਾਲ ਵੀ ਮਿਲਾਉਂਦੇ ਆ, ਗੱਲਬਾਤ ਕਰਦੇ ਆ ਲੱਕੀ ਦੇ ਨਾਲ। ਦਸ ਸਾਲ ਪਹਿਲਾਂ ਸਰੀਰ ਝੁਲਸ ਜਾਂਦਾ, ਇੱਕ ਕਰੰਟ ਲੱਗਦਾ ਹੈ ਸਰੀਰ ਨੂੰ, ਤੇ ਉਸ ਤੋਂ ਬਾਅਦ ਜਿਹੜੀ ਆਪਣਾ ਸੰਘਰਸ਼ ਹੈ ਉਹ ਲਗਾਤਾਰ ਜਾਰੀ ਕਰਕੇ ਬੈਠਾ ਤੇ ਅੱਜ ਲੋਕਾਂ ਵੱਲੋਂ ਪਿਆਰ ਜਿਹੜਾ ਸੋਸ਼ਲ ਮੀਡੀਆ ਤੇ ਬਖੂਬੀ ਦਿੱਤਾ ਜਾ ਰਿਹਾ। ਪਿਛਲੇ ਦਿਨੀ ਕਨਵਰ ਗਰੇਵਾਲ ਦੇ ਨਾਲ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਗੱਲਬਾਤ ਕਰਦੇ ਹਾਂ, ਲੱਕੀ ਸਾਡੇ ਨਾਲ ਹੈ। ਲੱਕੀ, ਪਹਿਲਾਂ ਤਾਂ ਸਵਾਗਤ ਹੈ jagbani ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਹੈ ਨਾ, ਇੰਨਾ ਮਾਣ ਰੱਖ ਕੇ ਆਏ ਤੁਸੀਂ, ਅਤੇ ਸਾਰੇ jagbani ਟੀਮ ਦਾ ਅਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਾਰਿਆਂ ਦਾ ਧੰਨਵਾਦ।
ਅੱਛਾ, ਕਿੱਥੋਂ ਸੰਘਰਸ਼ ਸ਼ੁਰੂ ਹੁੰਦਾ ਤੇ ਕੀ ਹੈ ਜ਼ਿੰਦਗੀ ਦੇ ਵਿੱਚ ਸਭ?
ਸੰਘਰਸ਼ ਤਾਂ ਜੀ ਮੇਰਾ ਸ਼ੁਰੂ ਤੋਂ ਹੀ ਹੈ, ਬਚਪਨ ਤੋਂ ਹੀ ਹੈ ਲਾ ਲਓ, ਅਤੇ ਬਾਕੀ ਹੁਣ ਬਸ ਹਜੇ ਤੱਕ ਵੀ ਚੱਲੀ ਜਾਂਦਾ, ਮਤਲਬ ਸੰਘਰਸ਼ ਜਾਂ ਸਟਰਗਲ ਕਹਿ ਲਓ ਤੁਸੀਂ, ਹੈ ਨਾ। ਅਤੇ ਇਹ ਬਸ ਹਜੇ ਚੱਲੀ ਜਾਂਦਾ ਅਤੇ ਅੱਗੇ ਵੀ ਮੈਨੂੰ ਲੱਗਦਾ ਇੱਦਾਂ ਹੀ ਚੱਲਦਾ ਰਹੂਗਾ, ਪਰ ਜੇ ਖੁਸ਼ੀ ਖੁਸ਼ੀ ਚੱਲਦਾ ਰਹੇ ਤਾਂ ਚੰਗੀ ਗੱਲ ਆ। ਜੇ ਆਪਾਂ ਇੱਦਾਂ ਕਹਾਂਗੇ ਵੀ ਦੁੱਖ 'ਚ ਵੀ ਹਾਂ ਯਾਰ ਆਹ ਚੀਜ਼ ਮੈਨੂੰ ਮਿਲਦੀ ਨਹੀਂ, ਹੈ ਨਾ, ਫਿਰ ਬੰਦਾ ਜ਼ਿਆਦਾ ਉਹ ਹੋ ਜਾਂਦਾ ਹੈ ਨਾ ਵੀ ਚਲੋ ਜੇਕਰ ਆਪਾਂ ਸੋਚ ਸਮਝ ਕੇ ਕਰਾਂਗੇ ਹਰੇਕ ਚੀਜ਼ ਨੂੰ, ਵੀ ਆਪਾਂ ਸਮਝ ਲਾਂਗੇ ਵੀ ਹਾਂ ਬਸ ਠੀਕ ਆ, ਜਦੋਂ ਮਿਲੂਗੀ ਚੀਜ਼ ਤਾਂ ਦੇਖੀ ਜਾਊਗੀ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਮੈਨੂੰ ਜ਼ਿਆਦਾਤਰ ਪਤਾ ਕੀ ਚੀਜ਼ ਲੱਗਦੀ ਹੈ ਬਈ, ਮੈਂ ਹਰੇਕ ਕੋਈ ਵੀ ਕੰਮ ਹੋਵੇ ਹੈ ਨਾ, ਅਤੇ ਜਾਂ ਮੇਰੀ ਮੰਮੀ ਮੈਨੂੰ ਕੋਈ ਗੱਲ ਕਹਿ ਦੇ ਹੈ ਨਾ, ਮੈਂ ਮੇਰੀ ਮੰਮੀ ਨੂੰ ਜਾਂ ਜਾਂ ਮੇਰੇ ਦੋਸਤ ਮੈਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ, ਦਿੱਕਤ ਹੀ ਕੋਈ ਨਹੀਂ, ਕਿਉਂਕਿ ਮੈਂ ਤਾਂ ਆਹ ਚੀਜ਼ ਵਾਲਾ ਬੰਦਾ ਬਈ ਯਾਰ ਹੈ ਨਾ, ਮੈਂ ਨਾ ਤਾਂ ਸਟਰੈ ਸਟਰੈਸ ਲੈਂਦਾ ਦਿਮਾਗ 'ਤੇ।
ਅੱਛਾ
ਬਾਕੀ ਜ਼ਿਆਦਾਤਰ ਮੈਂ ਮਿਹਨਤ ਨੂੰ ਮਾਇਨੇ ਰੱਖਦਾ ਅਤੇ ਪਰਮਾਤਮਾ ਨੂੰ ਚੇਤੇ ਰੱਖਦਾ, ਹੋਰ ਕੋਈ ਚੱਕਰ ਵਾਲੀ ਗੱਲ।
ਅੱਛਾ ਅ, ਲੱਕੀ, ਇਹ ਕੀ ਹਾਦਸਾ ਵਾਪਰਦਾ ਹੈ ਤੇ ਕਿੰਨੇ ਚਿਰ ਪਹਿਲਾਂ ਹੁੰਦਾ ਹੈ ਤੇ ਕੀ ਹੋਇਆ ਸਾਰਾ ਇਹ?
ਇਹ ਵੀਰੇ ਬਚਪਨ 'ਚ ਮੈਨੂੰ ਕਰੰਟ ਲੱਗ ਗਿਆ ਸੀਗਾ ਅਤੇ ਉਦੋਂ ਮੇਰੇ ਨਾਲ ਹਾਦਸਾ ਵਾਪਰ ਗਿਆ ਸੀਗਾ ਅਤੇ ਉਦੋਂ ਮੇਰੀ ਇੱਕ ਬਾਜੂ ਕੱਟੀ ਗਈ ਸੀਗੀ ਬਈ ਯਾਰ।
ਅੱਛਾ।
ਹਾਂ, ਵੱਡੀਆਂ ਰਵਿਦਾਸ ਬਾਬਾ ਜੀ ਦਾ ਜਨਮ ਦਿਨ ਸੀਗਾ ਅਤੇ ਉਦੋਂ ਮੈਂ ਸੇਵਾ ਕਰੀ ਜਾਂਦਾ ਸੀਗਾ, ਭਾਂਡੇ ਧੋਈ ਜਾਂਦਾ ਸੀਗਾ ਅਤੇ ਉਹਦੇ ਬਸ ਖੇਡਦਾ ਖੇਡਦਾ ਮੈਂ ਉੱਤੇ ਚਲਾ ਗਿਆ, ਉੱਥੇ ਟਰਾਂਸਫਾਰਮ ਸੀਗੇ ਵੱਡੇ, ਉਹਨਾਂ ਨੇ ਖਿੱਚ ਲਿਆ ਬਈ ਮੈਨੂੰ।
ਹੂੰ ਹੂੰ ਹੂੰ
ਉਦੋਂ ਫਿਰ ਮੇਰੇ ਨਾਲ ਆਹ ਹਾਦਸਾ ਵਾਪਰ ਗਿਆ ਸੀ।
ਅੱਛਾ ਅ, ਲੱਕੀ, ਕਲਾ ਤੋਂ ਸ਼ੁਰੂਆਤ ਕਰਦੇ ਹਾਂ ਤੇ ਪਹਿਲਾਂ ਤਾਂ ਲੋਕਾਂ ਨੂੰ ਉਹ ਕਲਾ ਦੱਸਣੀ ਜ਼ਰੂਰੀ ਹੈ ਜਿਹੜੀ ਦੇ ਤੁਸੀਂ ਮਾਲਕ ਹੋ।
ਹੂੰ ਸੱਜਣਾ ਮਾਇਆ ਹੈ, ਕਰੇ ਕੋਈ ਗੱਲ ਵਫਾ ਦੀ, ਕਰੇ ਕੋਈ ਗੱਲ ਵਫਾਵਾਂ ਦੀ, ਮੈਂ ਯਾਦ ਆਵਾਂ ਤੇ ਰੋਵੀਂ ਨਾ, ਕਰੇ ਕੋਈ ਗੱਲ ਵਫਾਵਾਂ ਦੀ।
ਅੱਛਾ ਅ, ਕਦੋਂ ਤੋਂ ਸੰਘਰਸ਼ ਕਰ ਰਹੇ ਹੋ ਤੇ ਕਿਵੇਂ ਕਿਵੇਂ ਉਤਾਰ ਚੜ੍ਹਾਏ ਜ਼ਿੰਦਗੀ ਦੇ ਵਿੱਚ?
ਸੰਘਰਸ਼ ਤਾਂ ਜੀ ਮੇਰਾ ਬਚਪਨ ਤੋਂ ਹੀ ਹੈ ਦੇਖੋ ਹੈ ਨਾ, ਅਤੇ ਹਜੇ ਤੱਕ ਤਾਂ ਉਹ ਤਾਂ ਉਹ ਕਹਿੰਦੇ ਨੇ ਨੀਚੇ ਹੀ ਹਜੇ ਤਾਂ ਜੀ, ਹਜੇ ਤਾਂ ਮੈਨੂੰ ਤਾਂ ਇੱਦਾਂ ਹੈ ਨਹੀਂ ਵੀ ਜ਼ਿਆਦਾ ਉੱਚਾ ਵਗ ਜਾਈਏ। ਅਤੇ ਮਾਇਨੇ ਮੇਰੇ ਲਈ ਜਿਹੜੀ ਵੱਡੀ ਗੱਲ ਰੱਖਦੀ ਹੈ ਵੀ ਉੱਚਾ ਜਾ ਕੇ ਵੱਡਾ ਮੈਨੂੰ ਮਾਣ ਨਹੀਂ ਕਰਨਾ ਚਾਹੀਦਾ। ਅਤੇ ਮੈਂ ਜੇ ਕੱਲ੍ਹ ਨੂੰ ਬਣ ਵੀ ਜਾਂਦਾ ਤਾਂ ਸਭ ਤੋਂ ਵੱਡੀ ਮੇਰੇ ਲਈ ਹੈਗੀ ਆ ਖੁਸ਼ੀ ਜਿਹੜੀ ਕਿ ਹੈਗੀ ਆ ਮੇਰੇ ਪਰਿਵਾਰ ਦੀ, ਮੇਰੇ ਮਾਂ ਦੀ ਅਤੇ ਮੇਰੇ ਪਿਓ ਦੀ। ਅਤੇ ਮੇਨ ਮਕਸਦ ਮੇਰਾ ਇਹੀ ਹੈ ਵੀ ਉਹ ਖੁਸ਼ ਰਹਿਣੇ ਚਾਹੀਦੇ ਹਨ। ਅਤੇ ਆਪਣੇ ਲਈ ਤਾਂ ਬਈ ਹਰੇਕ ਹੀ ਕਰਦਾ ਹੈ ਨਾ, ਹੋਰ ਮੁੰਡੇ ਨੇ ਹੈ ਨਾ ਸਾਰੇ ਵੀ ਮੈਂ ਆਹ ਬਣ ਜਾ ਯਾਰ, ਆਹ ਬਣ ਜਾ, ਆਪਾਂ ਐਸ਼ ਕਰਾਂਗੇ ਹੈ ਨਾ, ਵਧੀਆ ਖਾਵਾਂ ਪੀਵਾਂ, ਗੱਡੀ ਹੋਊਗੀ ਕੋਲ, ਚੰਗੀ ਕੋਠੀ ਹੋਊਗੀ, ਵਧੀਆ ਬਾਹਰ ਰਹਾਂਗੇ, ਘੈਂਟ ਗੱਲਬਾਤ। ਅਤੇ ਮੈਂ ਇਹ ਸੋਚਦਾ ਹੁੰਦਾ ਵੀ ਮੇਰੀ ਮਾਂ ਪਿਓ ਖੁਸ਼ ਕਾਹਦੇ ਨਾਲ ਨੇ। ਖੁਸ਼ ਮੇਰੇ ਮਾਂ ਪਿਓ ਇੱਦਾਂ ਨੇ ਵੀ ਚਲੋ ਮੇਰਾ ਬੱਚਾ ਵਧੀਆ ਹੈ ਨਾ, ਵੀ ਕੋਈ ਨਸ਼ਾ ਨੁਸ਼ਾ ਨਹੀਂ ਕਰਦਾ, ਵਧੀਆ ਆਪਦੀ ਮਿਹਨਤ ਕਰੀ ਜਾਂਦਾ, ਆਪਦੇ ਕੰਮ 'ਚ ਲੱਗਿਆ ਹੋਇਆ, ਤਾਂ ਬਸ ਉਹ ਖੁਸ਼ ਨੇ। ਵਧੀਆ ਚੰਗੀ ਰੋਟੀ ਮਿਲੀ ਜਾਂਦੀ ਹੈ, ਬਸ ਰਹਿਣ ਨੂੰ ਘਰੇ ਛੱਤ ਆ ਗਈ, ਬਸ ਬਹੁਤ ਹੈ ਇੰਨਾ।
ਅੱਛਾ, ਇਹ ਇੰਨਾ ਜਿਹੜਾ ਇੱਕ ਹੌਸਲਾ ਕਿੱਥੋਂ ਮਿਲਦਾ ਹੈ? ਕਿਉਂਕਿ ਲੋਕ ਤਾਂ ਜਦੋਂ ਇੱਕ ਵਾਰੀ ਹਾਰ ਮਿਲਦੀ ਹੈ ਉਸੀ ਛੱਡ ਦਿੰਦੇ ਨੇ, ਤੇ ਇੰਨਾ ਹੌਸਲਾ ਕੌਣ ਦਿੰਦਾ ਹੈ ਪਰਿਵਾਰ?
ਇਹ ਵੀਰੇ ਮੈਨੂੰ ਸੰਘਰਸ਼ ਤੋਂ ਹੀ ਲਾ ਲਓ ਤੁਸੀਂ ਹੈ ਨਾ। ਮੈਂ ਪਹਿਲਾਂ ਵੀ ਇੱਦਾਂ ਗੱਲ ਕਰਦਾ ਹੁੰਦਾ, ਜੇ ਮੈਨੂੰ ਬਣੀ ਬਣਾਈ ਜ਼ਿੰਦਗੀ ਮਿਲ ਜਾਂਦੀ ਅਤੇ ਇਹ ਚੀਜ਼ਾਂ ਦੁਨੀਆਂਦਾਰੀ ਦਾ ਅਤੇ ਜ਼ਿੰਦਗੀ ਦਾ ਪਤਾ ਨਹੀਂ ਲੱਗਦਾ ਹੁੰਦਾ ਬਈ ਹੈ ਨਾ। ਇੱਦਾਂ ਜੇ ਮੇਰੀ ਜ਼ਿੰਦਗੀ 'ਚ ਲਾ ਲਓ ਤੁਸੀਂ ਹੈ ਨਾ, ਇੱਦਾਂ ਵੀ ਮਤਲਬ ਵੀ ਸਟਰਗਲ ਕਰੀ ਜਾਂਦਾ ਮੈਂ ਹੈ ਨਾ, ਮੇਰੀ ਜ਼ਿੰਦਗੀ 'ਚ ਦਿੱਕਤ ਆਈਆਂ ਨੇ ਹੈ ਨਾ, ਅਤੇ ਦੁੱਖ ਵੀ ਦੇਖੇ ਨੇ, ਸਾਰਾ ਕੁਛ ਦੇਖਿਆ ਬਈ। ਮੇਰੀ ਮਾਂ ਨੇ ਹੈ ਨਾ ਘਰਾਂ 'ਚ ਲੋਕਾਂ ਦੇ ਭਾਂਡੇ ਮਾਂਜੇ ਨੇ, ਝਾੜੂ ਪੋਚਾ ਕਰਦੀ ਨੂੰ ਸਾਰੀ ਜ਼ਿੰਦਗੀ ਹੋ ਗਈ ਸੀ ਹੈ ਨਾ। ਅਤੇ ਇਹ ਚੀਜ਼ ਨੂੰ ਲੈ ਕੇ ਵੀ ਮੈਂ ਚੱਲ ਚੱਲਿਆ ਸੀ ਹੈ ਨਾ। ਕਿਸੇ ਨੇ ਮੇਰੀ ਮਾਂ ਨੂੰ ਕਹਿ ਤਾ ਸੀ, ਕਹਿੰਦੇ ਤੇਰੀ ਮਾਂ ਤਾਂ ਸਾਰੀ ਜ਼ਿੰਦਗੀ ਲੋਕਾਂ ਦੇ ਕੰਮ ਕਰਦੀ ਮਰ ਜੂਗੀ।
ਅੱਛਾ।
ਅਤੇ ਮੇਰੇ ਇੱਦਾਂ ਲਾ ਲਓ ਤੁਸੀਂ ਦਿਲ ਨੂੰ ਲੱਗੀ ਫਿਰ ਇਹ ਚੀਜ਼। ਮੈਂ ਕਿਹਾ ਇਹ ਵੀ ਫਿਰ ਲੱਕੀ ਦੇੜੀ ਆ, ਮੈਂ ਕਿਹਾ ਜਿਹੜੀ ਮੂੰਹ 'ਚੋਂ ਮੈਂ ਬੋਲ ਕੱਢਤਾ ਵੀ ਮੈਂ ਮੇਰੀ ਮਾਂ ਨੂੰ ਖੁਸ਼ ਰੱਖਣਾ, ਦੇਖੀ ਉਹ ਬਣਾ ਕੇ ਰੱਖਣਾ, ਰਾਣੀ ਬਣਾ ਕੇ ਰੱਖਣਾ ਮੈਂ ਵੀ, ਦੇਖੀ ਮੇਰੀ ਮਾਂ ਵੀ ਇੰਨੀ ਖੁਸ਼ ਰਹੂਗੀ ਵੀ ਲੋਕ ਕਹਿਣਗੇ ਵੀ ਲੱਕੀ ਦੀ ਮਾਂ ਵਰਗੀ ਮਾਂ ਹੋਵੇ।
ਹੂੰ।
ਫਿਰ ਹੁਣ ਮੈਂ ਤਾਂ ਇੰਨੀ ਮਿਹਨਤ ਕਰਦਾ, ਇੰਨਾ ਸੰਘਰਸ਼ ਕਰਦਾ ਵੀ ਮੇਰੀ ਮਾਂ ਖੁਸ਼ ਰਹੇ, ਮੇਰਾ ਬਾਪੂ ਖੁਸ਼ ਰਹੇ। ਅਤੇ ਹੁਣ ਉਹ ਵਧੀਆ ਨੇ ਵੀ ਹਾਂ ਵੀ ਸਾਡਾ ਬੱਚਾ ਵਧੀਆ ਹੈ ਨਾ, ਵੀ ਮਿਹਨਤ ਕਰੀ ਜਾਂਦਾ ਗਾ, ਵੀ ਸਾਰੇ ਲੋਕ ਉਹਨੂੰ ਪਿਆਰ ਕਰਦੇ ਨੇ। ਜਦੋਂ ਫੋਨ ਆਉਂਦਾ ਲੋਕ ਹੈ ਨਾ ਵੀ ਵਧੀਆ ਮੈਨੂੰ ਉਹ ਕਰਦੇ ਨੇ, ਹੌਸਲਾ ਕਰਦੇ ਨੇ ਵੀ ਹਾਂ ਬਈ ਤੂੰ ਵਧੀਆ ਗਾਉਂਦਾ ਗਾ ਹੈ ਨਾ। ਜਿਵੇਂ ਕਨਵਰ ਬਾਈ ਆ ਗਿਆ ਸੀਗਾ ਹੈ ਨਾ, ਅਤੇ ਉੱਥੋਂ ਵੀ ਉਹਨਾਂ ਨੇ ਮੈਨੂੰ ਬਾਹਲਾ ਹੌਸਲਾ ਦਿੱਤਾ। ਕਨਵਰ ਭਾਜੀ ਨੇ ਮੰਮੀ ਨਾਲ ਗੱਲ ਕੀਤੀ ਤਾਂ ਉਦੋਂ ਮੰਮੀ ਨੂੰ ਦੇਖ ਲਓ ਕਿੰਨਾ ਹੌਸਲਾ ਮਿਲਿਆ ਹੋਣਾ। ਮੇਰੀ ਮੰਮੀ ਨੂੰ ਕਹਿੰਦੇ ਜੀ ਤੁਹਾਡਾ ਮੁੰਡਾ ਬਹੁਤ ਸੋਹਣਾ ਗਾਉਂਦਾ ਹੈਗਾ ਅਤੇ ਤੁਹਾਨੂੰ ਬਹੁਤ ਪਿਆਰ ਕਰਦਾ ਹੈਗਾ। ਅਤੇ ਇਹ ਚੀਜ਼ਾਂ ਤੋਂ ਫਿਰ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਅਤੇ ਮੇਰੀ ਮੰਮੀ ਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਵੀ ਹਾਂ ਵੀ ਚਲੋ ਜਿੱਦਾਂ ਦਾ ਮੇਰਾ ਬੱਚਾ ਵੀ ਸਾਰਿਆਂ ਦੇ ਇੱਦਾਂ ਦਾ ਬੱਚਾ ਹੀ ਹੋਵੇ।
ਅੱਛਾ, ਕਿਵੇਂ ਸਬੱਬ ਬਣਦਾ ਉਹ ਕਨਵਰ ਗਰੇਵਾਲ ਦੀ ਜਿਹੜੀ ਵੀਡੀਓ ਤੁਸੀਂ ਜਿਹੜੀ ਵਾਇਰਲ ਹੋ ਰਹੀ ਹੈ, ਉਹ ਕਿਵੇਂ ਸਬੱਬ ਬਣਿਆ ਤੇ ਕਿਹੜਾ ਗੀਤ ਤੁਸੀਂ ਉੱਥੇ ਗਾਇਆ?
ਸਬੱਬ ਤਾਂ ਜੀ ਮਤਲਬ ਉਹਨਾਂ ਦਾ ਸ਼ੋਅ ਸੀਗਾ ਆਪਣੇ ਨਹਿਰੂ ਕਾਲਜ ਦੇ ਵਿੱਚ, ਅਤੇ ਇੱਕ ਦਿਨ ਪਹਿਲਾਂ ਹੀ ਮੈਂ ਉਸ ਸਟੇਜ 'ਤੇ ਗਾਇਆ ਸੀਗਾ ਅਤੇ ਨਹਿਰੂ ਕਾਲਜ ਦੇ ਵਿੱਚ, ਅਤੇ ਇਸ ਤੋਂ ਅਗਲੇ ਦਿਨ ਉਹਨਾਂ ਨੇ ਆਉਣਾ ਸੀਗਾ ਅਤੇ ਮੈਨੂੰ ਇੰਨਾ ਪਤਾ ਨਹੀਂ ਸੀਗਾ ਫਾਈਨਲ ਡੇਟ ਦਾ।
ਹੂੰ। ਹੂੰ।
ਅਤੇ ਮੇਰੇ ਹੈਗੇ ਸੀਗੇ ਪ੍ਰੋਗਰਾਮ ਬਈ ਦੋ, ਅਤੇ ਮੈਂ ਸੁਬਾਹ ਦਾ ਪ੍ਰੋਗਰਾਮ ਲਾ ਕੇ ਜਦੋਂ ਆ ਗਿਆ ਅਤੇ ਮੈਂ ਰੈਸਟ ਕਰੀ ਜਾਂਦਾ ਸੀ ਘਰੇ, ਅਤੇ ਮੈਂ ਕਿਹਾ ਚਲੋ ਸ਼ਾਮ ਨੂੰ ਫੇਰ ਜਾਣਾ ਪ੍ਰੋਗਰਾਮ 'ਤੇ, ਮੈਂ ਰੈਸਟ ਕਰ ਲਾਂ। ਅਤੇ ਇਸ ਤੋਂ ਬਾਅਦ ਕੁਦਰਤੀ ਕੈਂਸਲ ਹੋ ਗਿਆ ਬਈ ਪ੍ਰੋਗਰਾਮ, ਅਤੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੈਂ ਜਾਣਾ ਗਾ ਉੱਥੇ ਨਹਿਰੂ ਕਾਲਜ ਹੈ ਨਾ, ਵੀ ਚਲੋ ਮੈਂ ਤਾਂ ਆਪਣਾ ਗਾਇਆ ਸੀਗਾ ਉੱਥੇ।
ਅੱਛਾ।
ਅਤੇ ਮੇਰੇ ਨਾਲ ਦੇ ਕਹਿੰਦੇ, ਮੇਰੇ ਯਾਰ ਕਹਿੰਦੇ ਕਨਵਰ ਭਾਈ ਨੇ ਆਉਣਾ, ਕਹਿੰਦਾ ਆਪਾਂ ਚੱਲਦੇ ਹਾਂ ਕਹਿੰਦਾ।
ਹੂੰ।
ਮੈਂ ਕਿਹਾ ਚਲੋ ਫਿਰ ਚੱਲਦੇ ਹਾਂ। ਅਸੀਂ ਤਿਆਰ ਤੁਰ ਹੋ ਕੇ ਬਈ ਵਗ ਗਏ ਉੱਥੇ, ਇਕੱਠ ਪੂਰਾ ਬਈ, ਅਸੀਂ ਜਮਾਂ ਪਿੱਛੇ ਜਾ ਕੇ ਖੜ੍ਹ ਗਏ ਕੁਰਸੀਆਂ ਦੇ। ਅਤੇ ਮੈਥੋਂ ਤਾਂ ਸਵਾਦ ਜਿਹਾ ਨਹੀਂ ਆਉਂਦਾ ਯਾਰ ਵੀ ਹਾਂ, ਕ ਮੈਂ ਕਿਹਾ ਆਵਾਜ਼ ਵੂਜ ਤਾਂ ਘੈਂਟ ਆਈ ਜਾਂਦੀ ਹੈਗੀ ਬਾਬਾ ਜੀ ਦੀ, ਅਤੇ ਮੈਂ ਕੋਲੇ ਜਾਂਦਾ ਗਾ।
ਹੂੰ। ਨੇੜੇ ਜਾਣਾ।
ਅਤੇ ਮੇਰੇ ਨਾਲ ਦਾ ਇੱਕ ਜਣਾ ਤੁਰ ਪਿਆ, ਅਸੀਂ ਦੋਨੇ ਜਣੇ ਵਗ ਗਏ ਬਾਈ ਸਟੇਜ ਕੋਲੇ। ਉੱਥੇ ਜਾ ਕੇ ਮੈਨੂੰ ਕਹਿੰਦਾ ਲੱਕੀ ਤੂੰ ਕਹਿ ਦੇ। ਮੈਂ ਕਿਹਾ ਯਾਰ ਮੈਂ ਕਿਹਾ ਜਾਣੀ ਯਾਰ ਕਦੇ, ਅਤੇ ਮੈਂ ਬੰਦਾ ਤਾਂ ਮੈਂ ਕਿਹਾ ਬਾਬਾ ਜੀ ਘੈਂਟ ਆ, ਅਤੇ ਮੈਂ ਕਿਹਾ ਜੇ ਮੈਂ ਕਹਿ ਤਾ ਮੈਂ ਕਿਹਾ ਗਵਾ ਦੇਣਗੇ ਪੱਕਾ। ਅਤੇ ਮੈਂ ਕਹਿ ਤਾ ਮੈਂ ਬਾਬਾ ਜੀ ਮੈਂ ਗਾਉਣਾ ਗਾ, ਅਤੇ ਕਹਿੰਦਾ ਦੋ ਮਿੰਟ ਖੜ੍ਹ ਜਾ ਕਾਕਾ। ਐਂ ਕਰਕੇ ਇਸ ਤੋਂ ਬਾਅਦ ਸਬੱਬ ਬਣਿਆ ਨਹੀਂ ਜੀ, ਤੁਹਾਨੂੰ ਪਤਾ ਫਿਰ ਗਾਉਂਦੇ ਗਾਉਂਦੇ ਬੰਦੇ ਨੂੰ ਇੰਨਾ ਧਿਆਨ 'ਚ ਨਹੀਂ ਰਹਿੰਦਾ ਹੁੰਦਾ। ਅਤੇ ਜਦੋਂ ਅਸੀਂ ਵਾਪਸ ਘਰ ਜਾਣ ਲੱਗੇ ਅਤੇ ਉਸ ਤੋਂ ਬਾਅਦ ਗੱਡੀ ਖੜ੍ਹੀ ਸੀ ਉਹਨਾਂ ਦੀ ਪੈਲਸ ਕੋਲੇ ਕਿਤੇ, ਅਤੇ ਵਧੀਆ ਆਪਦੇ ਯਾਰਾਂ ਨਾਲ ਹੱਸੀ ਖੇਡੀ ਜਾਂਦੇ ਸੀਗੇ, ਹੱਸੀ ਖੇਡੀ ਜਾਂਦੇ ਸੀਗੇ।
ਹੂੰ। ਹੂੰ।
ਇਸ ਤੋਂ ਬਾਅਦ ਜਦੋਂ ਹੱਸੀ ਖੇਡੀ ਜਾਂਦੇ ਸੀਗੇ ਜੀ, ਅਤੇ ਮੈਂ ਜਾ ਕੇ ਪੁੱਛ ਲਿਆ, ਮੈਂ ਬਾਈ ਮੈਂ ਗਾਉਣਾ ਸੀਗਾ, ਤੁਹਾਨੂੰ ਛੋਟੀ ਜਿਹੀ ਬੇਨਤੀ ਕੀਤੀ ਸੀ। ਕਹਿੰਦਾ ਪੁੱਤ ਸੋਰੀ ਯਾਰ, ਕਹਿੰਦਾ ਸਰਕਾਰੀ ਪ੍ਰੋਗਰਾਮ ਸੀਗਾ ਤਾਂ ਕਰਕੇ, ਕਹਿੰਦਾ ਵੀ ਸਾਡੀ ਮਜਬੂਰੀ ਬਣ ਜਾਂਦੀ ਹੁਣ, ਕਹਿੰਦਾ ਮੈਂ ਬੈਠਾ ਚਾਹੇ ਜਾਨ ਕੱਢ ਲਾ ਕਹਿੰਦਾ ਮੇਰੀ।
ਹੂੰ।
ਅਤੇ ਇਸ ਗੱਲ ਤੋਂ ਬਈ ਮੈਨੂੰ ਬੜੀ ਖੁਸ਼ੀ ਮਿਲੀ ਬਈ ਹੈ ਨਾ, ਵੀ ਐਡਾ ਬੰਦੇ ਨੇ ਗੱਲ ਕਹਿ ਤੀ ਮੈਨੂੰ। ਅਤੇ ਕਹਿੰਦਾ ਹੁਣ ਸੁਣਾ ਕੀ ਸੁਣਾਉਣਾ। ਫਿਰ ਇਸ ਤੋਂ ਬਾਅਦ ਮੈਂ ਉਹਨਾਂ ਨੂੰ ਗਾਣਾ ਸੁਣਾਇਆ ਸੀਗਾ ਤੁਮੇ ਦਿਲ ਲੱਗੀ।
ਅੱਛਾ, ਉਹਦੇ ਦੋ ਬੋਲ ਜਰਾ।
ਹਾਂ ਉਹ ਸੁਣਾ ਦਿੰਦਾ ਮੈਂ।
तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, तड़पने पे मेरे ना फिर तुम हंसोगे है, ज़रा दिल किसी से लगा कर तो देखो। ਆਹ ਗਾਣੇ ਨੂੰ ਬਾਬਾ ਜੀ ਇੱਦਾਂ ਅੱਖਾਂ ਬੰਦ ਕਰਕੇ ਸੁਣ ਰਹੇ ਸੀ ਵੀ ਉਹਨਾਂ ਨੂੰ ਵੀ ਮਤਲਬ ਪੂਰਾ ਮਜ਼ਾ ਆ ਰਿਹਾ ਸੀ। ਇਸ ਤੋਂ ਬਾਅਦ ਜਦੋਂ ਗਾਣਾ ਸੁਣਿਆ ਉਹਨਾਂ ਨੇ ਤਾਂ ਉਹਨਾਂ ਨੂੰ ਕਿਹਾ ਵੀ ਬੱਬਾ ਤੂੰ ਹੀਰਾ ਬੰਦਾ, ਕਹਿੰਦੇ ਯਾਰ ਕਿਆ ਬਾਤ ਹੈ ਕਹਿੰਦਾ। ਅਤੇ ਬਾਬਾ ਜੀ ਕਹਿੰਦੇ ਮੈਨੂੰ, ਕਹਿੰਦੇ ਵੀ ਹੁਣ ਤਾਂ ਇਹ ਤਾਂ ਤੇਰੀਆਂ ਵੀ ਜੱਬਲੀਆਂ ਨੇ, ਹੁਣ ਮੈਨੂੰ ਕੁਛ ਮਰਜ਼ੀ ਕਰੀ ਜਾ। ਅਤੇ ਕਹਿੰਦਾ ਜਦੋਂ ਵਿਹਲੇ ਹੋਏ ਕਹਿੰਦਾ ਆਪਾਂ ਉਦੋਂ ਗੱਲ ਕਰਾਂਗੇ, ਕਹਿੰਦਾ ਮੇਰਾ ਨੰਬਰ ਲੈ ਜਾ। ਅਤੇ ਫਿਰ ਇਸ ਤੋਂ ਅਗਲੇ ਦਿਨ ਬਾਬਾ ਜੀ ਨਾਲ ਮੈਂ ਗੱਲ ਕੀਤੀ, ਵਧੀਆ ਵੀ ਗੱਲ ਹੋਈ, ਮੰਮੀ ਦੀ ਵੀ ਗੱਲ ਕਰਾਤੀ ਮੈਂ ਬਾਬਾ ਜੀ ਨਾਲ। ਅਤੇ ਇਸ ਤੋਂ ਬਾਅਦ ਕਹਿੰਦੇ ਵੀ ਤੂੰ ਚੰਡੀਗੜ੍ਹ ਆਈ, ਕਹਿੰਦੇ ਆਪਾਂ ਗਾਣਾ ਕਰਾਂਗੇ।
ਅੱਛਾ, ਹੁਣ ਤੱਕ ਸਿੰਗਲ ਟਰੈਕ ਕਿੰਨੇ ਹੋਏ ਨੇ ਤੇ ਕਿਵੇਂ ਉਹਨਾਂ ਦਾ ਸਬੱਬ ਬਣਿਆ ਉਹ ਜਿਹੜੇ ਗੀਤ ਹੋਏ ਨੇ?
ਸਿੰਗਲ ਟਰੈਕ ਜੀ ਮੇਰੇ ਦੋ ਹੋਏ ਨੇ ਅਤੇ ਦੋ ਮੇਰੀਆਂ ਕਵਾਲੀਆਂ ਹੋ ਚੁੱਕੀਆਂ ਨੇ। ਕਵਾਲੀਆਂ ਹੁਣ ਵੀ ਮੇਰੀਆਂ ਰਿਕਾਰਡਿੰਗ ਹੋਈਆਂ ਪਈਆਂ ਨੇ ਅਤੇ ਉਹਨਾਂ ਦੀ ਸ਼ੂਟਿੰਗ ਕਰਨੀ ਹਜੇ, ਅਤੇ ਗਾਣੇ ਹੋਰ ਕਰਨੇ ਨੇ ਬਈ ਹਜੇ ਤਾਂ ਇੱਦਾਂ ਵੀ ਜਿੱਦਾਂ ਹੁਣ ਕਨਵਰ ਭਾਈ ਨੇ ਕਹਿ ਤਾ ਉਹਨਾਂ ਨਾਲ ਗਾਣਾ ਕਰਨਾ ਇੱਕ, ਅਤੇ ਉੱਥੇ ਜਾ ਕੇ ਆਉਣਾ ਚੰਡੀਗੜ੍ਹ। ਅਤੇ ਬਾਕੀ ਜਿਹੜੇ ਪਹਿਲਾਂ ਵਾਲੇ ਗਾਣੇ ਸੀਗੇ, ਇੱਕ ਤਾਂ ਮੱਟ ਬਾਈ ਵਾਲਾ ਗਾਣਾ ਸੀ, ਮੱਟ ਬਾਈ ਨੇ ਚਲੋ ਬਹੁਤ ਸਪੋਰਟ ਕੀਤੀ ਹੈ ਨਾ ਜੀ, ਇੱਥੋਂ ਤੱਕ ਪਹੁੰਚਾਇਆ। ਜਿਹੜੇ ਇੱਥੋਂ ਤੱਕ ਕਿ ਕਨਵਰ ਗਰੇਵਾਲ ਨਾਲ ਭਾਜੀ ਸੀਗੇ ਸਾਰੇ, ਉਹ ਵੀ ਸਾਰੇ ਜਾਣਦੇ ਸੀਗੇ ਕਿ ਮੱਟ ਮੱਟ ਬਾਈ ਕਰਕੇ, ਉਹ ਕਹਿੰਦੇ ਵੀ ਤੁਹਾਡੀ ਵੀਡੀਓ ਦੇਖੀ, ਤੁਹਾਡੇ ਗਾਣੇ ਗੁਣੇ ਵੀ ਆਏ ਹੋਏ ਨੇ। ਤਾਂ ਬਸ ਇੱਦਾਂ ਕਰਕੇ ਬਈ ਸਾਡਾ ਸਬੱਬ ਬਣਿਆ ਅਤੇ ਗਾਣੇ ਪਹਿਲਾਂ ਆਏ ਸੀ ਅਤੇ ਬਾਕੀ ਹੁਣ ਜਿਵੇਂ ਜਿਵੇਂ ਪ੍ਰੋਸੈਸ ਚੱਲੀ ਚੱਲੂਗਾ। ਜ਼ਿਆਦਾ ਤਾਂ ਨਹੀਂ ਮੈਂ ਸੋਚਿਆ ਹੈਗਾ ਅਤੇ ਜ਼ਿਆਦਾਤਰ ਤਾਂ ਮੈਂ ਸੋਚਦਾ ਆਪਦੀ ਮਿਹਨਤ ਵੱਲ ਅਤੇ ਆਪਣੇ ਮਾਂ ਪਿਓ ਵੱਲ, ਅਤੇ ਬਾਕੀ ਜਿਹੜੀ ਚੀਜ਼ ਮੈਂ ਕਈ ਵਾਰੀ ਸੋਚੀ ਨਹੀਂ ਹੁੰਦੀ ਉਹ ਹੋ ਜਾਂਦੀ ਹੁੰਦੀ ਹੈ।
ਅੱਛਾ ਅ, ਲੱਕੀ, ਅ, ਘਰ ਦੇ ਵਿੱਚ ਕੌਣ ਕੌਣ ਹੈ ਤੇ ਹਾਲਾਤ ਕਿਸ ਤਰੀਕੇ ਦੇ ਨੇ ਪਰਿਵਾਰ ਦੇ?
ਘਰ ਦੇ ਵਿੱਚ ਵੀਰੇ ਹੁਣ ਤਾਂ ਮੰਮੀ ਡੈਡੀ ਨੇ ਅਤੇ ਮੈਂ ਹਾਂ ਅਤੇ ਇੱਕ ਸਿਸਟਰ ਸੀ, ਉਹਦੀ ਮੈਰਿਜ ਹੋ ਗਈ ਵੀਰੇ।
ਅੱਛਾ
ਅਤੇ ਹਾਲਾਤ ਬਸ ਹਾਲਾਤ ਮੇਰੇ ਲਈ ਮਾਇਨੇ ਨਹੀਂ ਰੱਖਦੇ ਬਈ, ਮੇਰੇ ਲਈ ਮਾਇਨੇ ਨਹੀਂ ਰੱਖਦੇ ਵੀ ਸਾਡੇ ਇੱਕ ਕਮਰਾ ਗਾ, ਮਾਇਨੇ ਨਹੀਂ ਰੱਖਦੇ ਵੀ ਸਾਡੇ ਭੀੜੀ ਗਲੀ ਆ ਹੈ ਨਾ, ਵੀ ਸਾਡੇ ਕੱਚੀਆਂ ਛੱਤਾਂ ਨੇ, ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਮਾਇਨੇ ਮੇਰੇ ਲਈ ਰੱਖਦੀ ਹੈ ਵੀ ਮੇਰੀ ਮਾਂ ਕਿੰਨੀ ਖੁਸ਼ ਆ, ਮੇਰਾ ਪਿਓ ਕਿੰਨਾ ਖੁਸ਼ ਆ ਹੈ ਨਾ, ਅਤੇ ਵੀ ਉਹ ਮੈਨੂੰ ਦੇਖ ਕੇ ਖੁਸ਼ ਨੇ ਹੈ ਨਾ। ਅਤੇ ਘਰ ਤਾਂ ਕਈਆਂ ਦੇ ਬਥੇਰੇ ਮਹਿਲ ਬਣੇ ਪਏ ਨੇ, ਛੱਤੇ ਪਏ ਨੇ ਹੈ ਨਾ ਚੰਗੇ ਚੰਗੇ, ਅਤੇ ਉਹੀ ਉਹ ਵੀ ਨਹੀਂ ਖੁਸ਼ ਹੈਗੇ। ਜਦੋਂ ਮੈਨੂੰ ਉੱਦਾਂ ਦੇਖਦਾ ਵੀ ਹਾਂ ਯਾਰ ਸਾਡੇ ਬਾਲਿਆਂ ਵਾਲੀ ਛੱਤ, ਅਸੀਂ ਫਿਰ ਵੀ ਖੁਸ਼ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਨਾ, ਵੀ ਮਿਹਨਤ ਕਰੀ ਜਾਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਅੱਗੇ ਹੋਰ ਜਾਵਾਂਗੇ। ਅਤੇ ਬਸ ਮਾਂ ਪਿਓ ਖੁਸ਼ ਨੇ ਬਈ, ਮੁੱਕਦੀ ਗੱਲ ਤਾਂ ਇਹੀ ਹੈਗੀ, ਅੱਗੇ ਵੀ ਉਹਨਾਂ ਨੂੰ ਖੁਸ਼ੀ ਰੱਖਣਾ ਹੈ ਨਾ, ਅਤੇ ਬਾਕੀ ਉਹਨਾਂ ਨੂੰ ਮੇਰੇ 'ਤੇ ਮਾਣ ਆ, ਅਤੇ ਬਾਕੀ ਇਸ ਤੋਂ ਵੱਧ ਮੇਰੇ ਲਈ ਕੁਛ ਨਹੀਂ ਹੋ ਸਕਦਾ ਬਈ।
ਅੱਛਾ, ਅ, ਜੇ ਆਪਾਂ ਗੱਲ ਕਰੀਏ ਵੀ ਹਾਲਾਤਾਂ ਦੀ, ਕੁਝ ਲੋਕ ਹਾਰਾਂ ਨੂੰ ਇੱਕ ਹਾਰ ਨੂੰ ਹੀ ਹਾਰ ਸਮਝ ਕੇ ਜ਼ਿੰਦਗੀ ਛੱਡ ਦਿੰਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਕੀ ਅ, ਸੇਧ ਦੇ ਸਕਦੇ ਹੋ, ਕੀ ਸਮਝਾਓਗੇ ਉਹਨਾਂ ਨੂੰ?
ਵੀਰੇ ਮੈਂ ਸਮਝਾ ਤਾਂ ਨਹੀਂ ਦੇਖੋ ਕਿਸੇ ਨੂੰ ਸਕਦਾ ਹੈ ਨਾ, ਹਰੇਕ ਦੀ ਆਪੋ ਆਪਣੀ ਸੋਚ ਹੁੰਦੀ ਹੈ। ਮੈਂ ਆਪਣੀ ਸੋਚ ਤੋਂ ਹੀ ਕੰਮ ਲੈਂਦਾ। ਜੇ ਮੈਂ ਕਹਿ ਵੀ ਮੇਰੇ ਤਾਂ ਇੱਦਾਂ ਵੀ ਮੇਰਾ ਫੇਸ ਇੱਦਾਂ ਜਾਂ ਮੇਰੀ ਹੈਂਡ ਹੈ ਨਹੀਂ, ਅਤੇ ਸਾਰਾ ਕੁਝ ਇੱਥੇ ਹੀ ਆ ਬਈ। ਆਹ ਜਿੰਨੀ ਜਿੰਨੀ ਕੁ ਚੀਜ਼ ਹੈ ਨਾ ਇੱਥੇ ਆ, ਇਹ ਆਪਣੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ। ਜੇ ਆਹ ਚੀਜ਼ ਕੰਮ ਕਰੂਗੀ ਫਿਰ ਆਪਣਾ ਸਾਰਾ ਸਰੀਰ ਕੰਮ ਕਰੂਗਾ। ਜੇ ਇਹ ਨਹੀਂ ਕੰਮ ਕਰਦੀ ਆਪਣੀ, ਫਿਰ ਤਾਂ ਕੋਈ ਫਾਇਦਾ ਨਹੀਂ, ਸਰੀਰ ਦਾ ਵੀ ਕੋਈ ਫਾਇਦਾ ਨਹੀਂ। ਜੇ ਸੋਚ ਆਪਣੀ ਸਹੀ ਹੈ, ਆਪਾਂ ਸਹੀ ਤਰੀਕੇ ਨਾਲ ਸੋਚ ਨੂੰ ਚਲਾਵਾਂਗੇ ਤਾਂ ਫਿਰ ਆਪਣਾ ਫਾਇਦਾ, ਐਡੇ ਸਰੀਰ ਦਾ ਵੀ ਫਾਇਦਾ ਫੇਰ ਹੀ ਹੈ ਨਾ। ਅਤੇ ਮਤਲਬ ਇੱਦਾਂ ਵੀ ਹਜੇ ਤਾਂ ਸੰਘਰਸ਼ ਚੱਲੀ ਜਾਂਦਾ, ਸ਼ੁਰੂ ਤੋਂ ਹੀ ਚੱਲਦਾ ਰਹੂਗਾ ਜਦੋਂ ਤੱਕ ਹੈਗੀਆਂ, ਜਿੰਨਾ ਚੱਕਰ ਸਾਹ ਹੈਗੇ ਆ। ਪਰ ਮੈਨੂੰ ਇੰਨਾ ਕੁ ਹੈਗਾ ਬਈ ਯਾਰ ਵੀ ਮੈਂ ਮਿਹਨਤ ਕੀਤੀ ਹੈ ਨਾ, ਵੀ ਲੋਕ ਮੈਨੂੰ ਪਿਆਰ ਕਰਦੇ ਨੇ, ਵੀ ਜਦੋਂ ਮੈਂ ਜਾਵਾਂ ਹੈ ਨਾ, ਦੁਨੀਆ ਤੋਂ ਜਾਵਾਂ, ਮੈਂ ਮੰਮੀ ਨੂੰ ਵੀ ਕਈ ਵਾਰੀ ਕਹਿ ਦਿੰਦਾ ਹੁੰਦਾ ਵੀ ਤੂੰ ਚੱਕਰ ਨਾ ਮੰਨੀ, ਮੈਂ ਦੇਖੀ ਆਪਣੇ ਪਿੱਛੇ ਦੇਖੀ ਦੁਨੀਆ ਆਉਂਦੀ।
ਅੱਛਾ, ਟੈਲੈਂਟ ਸ਼ੋਅ ਬਹੁਤ ਸਾਰੇ ਹੁੰਦੇ ਨੇ, ਕਦੇ ਟਰਾਈ ਕੀਤਾ? ਕਿਹੜਾ ਟਰਾਈ ਕੀਤਾ ਤੇ ਕੀ ਬਣਿਆ ਉਸ ਦੇ ਵਿੱਚ?
ਟਰਾਈ ਵੀਰੇ ਮੈਂ ਵੋਇਸ ਆਫ ਪੰਜਾਬ ਵੀ ਗਿਆ, ਇੰਡੀਅਨ ਆਈਡਲ ਵੀ ਗਿਆ, ਅਤੇ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਵੀ ਸਿਲੈਕਟ ਹੋਣਾ ਬਹੁਤ ਔਖਾ ਹੁੰਦਾ ਇਹਨਾਂ ਦੇ ਵਿੱਚ, ਸਿਲੈਕਟ ਹੋਣਾ ਬਹੁਤ ਔਖਾ ਹੁੰਦਾ। ਅਤੇ ਚਲੋ ਵੋਇਸ ਆਫ ਪੰਜਾਬ 'ਚ ਮੈਂ ਸਿਲੈਕਟ ਹੋ ਗਿਆ ਸੀਗਾ, ਅਤੇ ਇਸ ਤੋਂ ਬਾਅਦ ਸਿਲੈਕਟ ਹੋ ਕੇ ਮੈਂ ਮੋਹਾਲੀ ਚਲਾ ਗਿਆ ਸੀ ਬਈ। ਮੋਹਾਲੀ ਤੋਂ ਬਾਅਦ ਉੱਥੇ ਕੰਠ ਕਲੇਰ ਭਾਅ ਜੀ ਬੈਠੇ ਸੀਗੇ, ਸਚਿਨ ਆਹੂਜਾ ਭਾਅ ਜੀ ਬੈਠੇ ਸੀ ਅਤੇ ਕਪਤਾਨ ਲਾਡੀ ਬੈਠੇ ਸੀ ਅਤੇ ਇੱਕ ਸਵਤੇਜ ਬਰਾੜ ਜੀ ਸੀਗੇ। ਅਤੇ ਚਲੋ ਜਦੋਂ ਮੈਂ ਗਾਇਆ ਅਤੇ ਕੰਠ ਕਲੇਰ ਭਾਅ ਜੀ ਨੇ ਬਹੁਤ ਮੇਰੀ ਪਰਫੋਰਮੈਂਸ ਨੂੰ ਇੰਜੋਏ ਕੀਤਾ। ਮੈਨੂੰ ਇੱਦਾਂ ਸੀ ਵੀ ਚਲੋ ਠੀਕ ਹੈ, ਵਧੀਆ, ਮੈਂ ਆਪਣੇ ਵੱਲੋਂ ਵੀ ਵਧੀਆ ਗਾਇਆ। ਅਤੇ ਨਹੀਂ ਹੁਣ ਅਸੀਂ ਗਾਉਂਦੇ, ਮਿਹਨਤ ਕਰਦੇ, ਸਾਨੂੰ ਆਪ ਵੀ ਪਤਾ ਲੱਗ ਜਾਂਦਾ ਵੀ ਇੱਥੇ ਮੇਰੀ ਗਲਤੀ ਹੋ ਗਈ ਯਾਰ, ਇੱਥੇ ਆਪਣੇ ਨੰਬਰ ਨੂੰਬਰ ਨਾ ਉਹ ਹੋ ਜਾਣ ਵੀ ਹੈ ਨਾ, ਆਪਾਂ ਬਾਹਰ ਹੋ ਸਕਦੇ ਇੱਥੋਂ। ਚਲੋ ਮੇਰਾ ਵਧੀਆ ਸੀ ਬਈ ਉੱਥੇ। ਅਤੇ ਇਸ ਤੋਂ ਬਾਅਦ ਉਹਨਾਂ ਨੇ, ਅਸੀਂ ਛੇ ਸੱਤ ਸੌ ਜਣਾ ਬੱਚਾ ਸੀਗਾ ਅਤੇ ਉੱਥੇ ਉਹਨਾਂ ਨੇ ਵੀਹ ਜਣੇ ਸਿਲੈਕਟ ਕਰਨੇ ਸੀ। ਵੀਹ ਜਣੇ ਉਹਨਾਂ ਨੇ ਸਿਲੈਕਟ ਕਰ ਲਏ ਅਤੇ ਛੇ ਜਣੇ ਵੇਟਿੰਗ 'ਚ ਰੱਖਤੇ ਉਹਨਾਂ ਨੇ। ਵੇਟਿੰਗ 'ਚ ਮੇਰਾ ਨਾਂ ਵੀ ਸੀਗਾ ਅਤੇ ਛੇ ਜਣੇ ਵੇਟਿੰਗ 'ਚ ਸੀ, ਤਿੰਨ ਮੁੰਡੇ ਤਿੰਨ ਕੁੜੀਆਂ। ਅਤੇ ਇਸ ਤੋਂ ਬਾਅਦ ਵੇਟਿੰਗ 'ਚ ਰੱਖ ਕੇ ਉਹ ਕਹਿੰਦੇ ਵੀ ਤੁਹਾਨੂੰ ਕਦੋਂ ਵੀ ਕਾਲ ਆ ਸਕਦੀ ਹੈ। ਅਤੇ ਮੁੰਡਿਆਂ ਨੂੰ ਤਾਂ ਸਾਨੂੰ ਕਿਸੇ ਨੂੰ ਕਾਲ ਨਹੀਂ ਆਈ, ਬਾਕੀ ਕੁੜੀਆਂ ਨੂੰ ਕਾਲ ਆਈ ਸੀ ਬਈ। ਅਤੇ ਜਿਹੜੀ ਵੇਟਿੰਗ ਦੇ ਵਿੱਚ ਕੁੜੀ ਸੀਗੀ, ਅਤੇ ਜਦੋਂ ਮੈਂ ਦੇਖਿਆ ਫਾਈਨਲ ਦੇ ਵਿੱਚ ਵੀ ਉਹੀ ਕੁੜੀ ਵਿਨਰ ਬਣੀ ਆ ਬਈ। ਵੀ ਵੇਟਿੰਗ ਦਾ ਦੇਖੋ ਮੈਂ ਵੀ ਸੀਗਾ ਵੇਟਿੰਗ ਦੇ ਵਿੱਚ ਤਾਂ, ਪਰ ਮੈਂ ਇੱਦਾਂ ਮਨ 'ਤੇ ਬੋਝ ਹੀ ਨਹੀਂ ਪਾਉਂਦਾ ਹੁੰਦਾ ਬਈ। ਉਹੀ ਗੱਲ ਹੈ ਨਾ ਵੀ ਜੇ ਮੈਂ ਜ਼ਿਆਦਾ ਸੋਚੂੰਗਾ, ਜ਼ਿਆਦਾ ਦੀ ਭਾਲ ਵਿੱਚ ਰਹੂੰਗਾ, ਫਿਰ ਕੀ ਫਾਇਦਾ, ਦੁਖੀ ਹੋਊਂਗਾ ਬਈ। ਅਤੇ ਬਾਕੀ ਮਿਹਨਤ 'ਤੇ ਮੈਂ ਰੱਖਦਾ ਹੁੰਦਾ ਵਿਸ਼ਵਾਸ ਅਤੇ ਪਰਮਾਤਮਾ 'ਤੇ ਵਿਸ਼ਵਾਸ ਰੱਖਦਾ ਅਤੇ ਉਹਦੀ ਰਜ਼ਾ 'ਚ ਰਹਿ ਕੇ ਚੱਲਦਾ ਹੁੰਦਾ। ਮੈਂ ਤਾਂ ਇੱਕ ਡੋਰ ਸਿੱਟੀ ਹੋਈ ਆ ਵੀ ਪਰਮਾਤਮਾ ਕਰਨਾ ਤੂੰ ਕਰਨਾ, ਮੈਂ ਤਾਂ ਮਿਹਨਤ ਕਰਨ ਵਾਲਾ ਹੈ ਨਾ, ਬਾਕੀ ਤੇਰੇ ਹੱਥ ਆ ਸਾਰਾ ਕੁਛ, ਵੀ ਬਸ ਵਧੀਆ ਜਿੰਨਾ ਕੁ ਹੈਗਾ ਵੀ ਬਸ ਖੁਸ਼ ਹਾਂ ਅਸੀਂ, ਬਸ ਇੱਦਾਂ ਹੀ ਰੱਖੀ।
ਅੱਛਾ, ਸੁਪਨੇ ਹੁੰਦੇ ਆ ਨਾ ਹਰ ਇੱਕ ਇਨਸਾਨ ਦੇ ਕੁਝ ਪੂਰੇ ਕਰਨ ਦੇ, ਤਾਂ ਕੀ ਸੁਪਨੇ ਨੇ ਲੱਕੀ ਦੇ ਜਿਹੜੇ ਅਧੂਰੇ ਨੇ, ਪੂਰੇ ਕਰਨੇ ਆ?
ਮੇਰੇ ਕੋਈ ਸੁਪਨੇ ਨਹੀਂ ਬਈ ਯਾਰ, ਸੁਪਨੇ ਮੇਰੇ ਮਾਂ ਪਿਓ ਦੇ ਨੇ, ਉਹਨਾਂ ਨੂੰ ਪੂਰਾ ਕਰਨਾ। ਹਾਂ, ਮੈਂ ਆਪਣੇ ਸੁਪਨਿਆਂ ਲਈ ਨਹੀਂ ਜਿਉਂਦਾ ਜਾਂ ਮੈਂ ਸਿਰਫ ਆਪਣੇ ਮਾਂ ਲਈ ਪਿਓ ਲਈ ਜਿਉਂਦਾ। ਉਹਨਾਂ ਦੇ ਸੁਪਨੇ ਪੂਰੇ ਕਰਨੇ ਆ ਵੀ ਜਿਹੜੇ ਉਹਨਾਂ ਨੇ ਕਦੇ ਦੇਖੇ ਸੀਗੇ ਹੈ ਨਾ, ਅਤੇ ਗਰੀਬੀਆਂ ਕੱਟੀਆਂ ਨੇ ਹੈ ਨਾ, ਲੋਕਾਂ ਦੇ ਘਰੇ ਭਾਂਡੇ ਮਾਂਜੇ ਨੇ, ਝਾੜੂ ਪੋਚਾ ਕੀਤਾ ਹੈ ਨਾ। ਅਤੇ ਚਲੋ ਹੁਣ ਮੈਂ ਉਹ ਚੀਜ਼ਾਂ ਨੂੰ ਦੇਖ ਕੇ ਹੁਣ ਬਾਈ ਇੰਨੀ ਕੁ ਸਮਝ ਆ ਗਈ ਬਈ ਯਾਰ, ਠੋਕਰਾਂ ਖਾ ਕੇ, ਠੇਡੇ ਖਾ ਕੇ ਹੈ ਨਾ, ਅਤੇ ਵੀ ਹੁਣ ਜ਼ਿੰਦਗੀ 'ਚ ਇਹੋ ਜਿਹਾ ਕਰਨਾ ਵੀ ਠੀਕ ਆ, ਵੀ ਮਾਂ ਵੀ ਕਹੂਗੀ ਬਸ ਠੀਕ ਆ, ਜਦੋਂ ਵੀ ਜਨਮ ਲਵਾਂ ਵੀ ਇਹੀ ਮੇਰਾ ਮੁੰਡਾ ਹੋਵੇ। ਅਤੇ ਮੈਂ ਵੀ ਇਹੀ ਸੋਚਦਾ ਹੁੰਦਾ ਜਦੋਂ ਮੈਂ ਦੁਬਾਰਾ ਜਨਮ ਲਵਾਂ ਇਹੀ ਮੇਰੀ ਮਾਂ ਹੋਵੇ।
ਤਾਂ ਬਿਲਕੁਲ ਤੁਸੀਂ ਸੁਣੀਆਂ ਉਹ ਜਿੰਦਾ ਦਿਲੀ ਦੀਆਂ ਗੱਲਾਂ, ਚਿਹਰੇ ਤੋਂ ਨਹੀਂ ਲੱਗਦਾ ਵੀ ਹਾਲਾਤ ਮਜਬੂਰੀਆਂ ਨੇ, ਕਿਉਂਕਿ ਇਹ ਜਿੰਦਾ ਦਿਲੀ ਦੀ ਮਿਸਾਲ ਹੁੰਦੇ ਨੇ ਉਹ ਲੋਕ ਜਿਹੜੇ ਲੋਕਾਂ ਨੂੰ ਜਿਉਣਾ ਸਿਖਾ ਦਿੰਦੇ ਨੇ। ਜਿਵੇਂ ਲੱਕੀ ਨੇ ਗੱਲਾਂ ਕੀਤੀਆਂ ਕਿ ਆਪਣੇ ਮਾਪਿਓ ਦੇ ਸੁਪਨੇ ਪੂਰੇ ਕਰਨੇ, ਮੇਰੇ ਸੁਪਨੇ ਕੁਝ ਵੀ ਨਹੀਂ ਉਹਨਾਂ ਦੇ ਅੱਗੇ, ਕਿਉਂਕਿ ਜਿਹੜੇ ਸੁਪਨੇ ਮੇਰੇ ਮਾਪਿਓ ਨੇ ਦੇਖੇ ਨੇ ਉਹਨਾਂ ਨੂੰ ਪੂਰੇ ਕਰਨ ਦੇ ਵਿੱਚ ਲੱਗਿਆ ਤੇ ਉਹਨਾਂ ਨੂੰ ਜਲਦੀ ਪੂਰੇ ਵੀ ਕਰ ਲੂੰਗਾ, ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਆਪਣੇ ਗੀ- ਆਵਾਜ਼ ਦੇ ਜ਼ਰੀਏ ਲੋਕਾਂ ਦਾ ਦਿਲ ਜਿੱਤ ਰਿਹਾ। ਸੋਸ਼ਲ ਮੀਡੀਆ ਹੋਵੇ ਤਾਂ ਕਨਵਰ ਗਰੇਵਾਲ ਵੱਲੋਂ ਵੀ ਜਿਹੜਾ ਮੌਕਾ ਦਿੱਤਾ ਜਾਣਾ ਹੁਣ ਇਸ ਨੌਜਵਾਨ ਨੂੰ, ਤਾਂ ਇਸੇ ਤਰ੍ਹਾਂ ਅ, ਜਿਹੜਾ ਆਪਣੀ ਕਿਸਮਤ ਨੂੰ ਅਜਮਾਉਣਾ ਲਗਾਤਾਰ ਜਾਰੀ ਕੀਤਾ ਹੋਇਆ ਤੇ ਲੋਕਾਂ ਨੂੰ ਇੱਕ ਸੇਧ ਵੀ ਦੇ ਰਿਹਾ ਕਿ ਕਦੇ ਹਾਰ ਨੂੰ ਹਾਰ ਨਹੀਂ ਸਮਝਣਾ ਚਾਹੀਦਾ। ਇੱਕ ਹਾਰ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਹੁੰਦੀ, ਕਿਉਂਕਿ ਹਾਰਾਂ ਤੋਂ ਹੀ ਇਨਸਾਨ ਜ਼ਿੰਦਗੀ ਦੇ ਵਿੱਚ ਸਭ ਕੁਝ ਸਿੱਖਦਾ ਤੇ ਫੇਰ ਹੀ ਜਿੱਤ ਦਾ ਮੈਦਾਨ ਫਤਿਹ ਕਰਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।
ਸਜਣਾ ਮਾਇਆ ਹੈ ਕਹਿਤਾ ਸੀ, ਕਹਿੰਦੇ ਤੇਰੀ ਮਾਂ ਤਾਂ ਸਾਰੀ ਜ਼ਿੰਦਗੀ ਲੋਕਾਂ ਦੇ ਕੰਮ ਕਰਦੀ ਮਰ ਜੂਗੀ।
ਅੱਛਾ।
ਅਤੇ ਮੇਰੇ ਇੱਦਾਂ ਲਾ ਲਓ ਤੁਸੀਂ ਦਿਲ ਨੂੰ ਲੱਗੀ ਫਿਰ ਇਹ ਚੀਜ਼। ਦੀ ਮੈਂ ਯਾਦ ਆਵਾਂ। ਸੰਘਰਸ਼ ਤਾਂ ਜੀ ਮੇਰਾ ਸ਼ੁਰੂ ਤੋਂ ਹੀ ਹੈ, ਬਚਪਨ ਤੋਂ ਹੀ ਹੈ ਲਾ ਲਓ, ਅਤੇ ਬਾਕੀ ਹੁਣ ਬਸ ਹਜੇ ਤੱਕ ਵੀ ਚੱਲੀ ਜਾਂਦਾ, ਮਤਲਬ ਸੰਘਰਸ਼ ਜਾਂ ਸਟਰਗਲ ਕਹਿ ਲਓ ਤੁਸੀਂ, ਹੈ ਨਾ। ਅਤੇ ਹਾਲਾਤ ਬਸ ਹਾਲਾਤ ਮੇਰੇ ਲਈ ਮਾਇਨੇ ਨਹੀਂ ਰੱਖਦੇ ਬਈ, ਮੇਰੇ ਲਈ ਮਾਇਨੇ ਨਹੀਂ ਰੱਖਦੇ ਵੀ ਸਾਡੇ ਇੱਕ ਕਮਰਾ ਗਾ, ਮਾਇਨੇ ਨਹੀਂ ਰੱਖਦੇ ਵੀ ਸਾਡੇ ਭੀੜੀ ਗਲੀ ਆ, ਹੈ ਨਾ, ਵੀ ਸਾਡੇ ਕੱਚੀਆਂ ਛੱਤਾਂ ਨੇ, ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਮਾਇਨੇ ਮੇਰੇ ਲਈ ਰੱਖਦੀ ਹੈ ਵੀ ਮੇਰੀ ਮਾਂ ਕਿੰਨੀ ਖੁਸ਼ ਆ, ਮੇਰਾ ਪਿਓ ਕਿੰਨਾ ਖੁਸ਼ ਆ। ਮੇਰੇ ਕੋਈ ਸੁਪਨੇ ਨਹੀਂ ਬਈ ਯਾਰ, ਸੁਪਨੇ ਮੇਰੇ ਮਾਂ ਪਿਓ ਦੇ ਨੇ, ਉਹਨਾਂ ਨੂੰ ਪੂਰਾ ਕਰਨਾ। ਹਾਂ, ਮੈਂ ਆਪਣੇ ਸੁਪਨਿਆਂ ਲਈ ਨਹੀਂ ਜਿਉਂਦਾ, ਜਾਂ ਮੈਂ ਸਿਰਫ ਆਪਣੇ ਮਾਂ ਲਈ ਪਿਓ ਲਈ ਜਿਉਂਦਾ। ਉਹਨਾਂ ਦੇ ਸੁਪਨੇ ਪੂਰੇ ਕਰਨੇ ਆ ਵੀ ਜਿਹੜੇ ਉਹਨਾਂ ਨੇ ਕਦੇ ਦੇਖੇ ਸੀਗੇ, ਹੈ ਨਾ। ਇਕੱਠ ਪੂਰਾ ਬਈ, ਅਸੀਂ ਜਮਾਂ ਪਿੱਛੇ ਜਾ ਕੇ ਖੜ੍ਹ ਗਏ ਕੁਰਸੀਆਂ ਦੇ, ਅਤੇ ਮੈਂ ਇੱਥੇ ਤਾਂ ਸਵਾਦ ਜਿਹਾ ਨਹੀਂ ਆਉਂਦਾ ਯਾਰ ਵੀ ਹਾਂ, ਕ ਮੈਂ ਆਵਾਜ਼ ਵੂਜ ਤਾਂ ਘੈਂਟ ਆਈ ਜਾਂਦੀ ਹੈਗੀ ਬਾਬਾ ਜੀ ਦੀ, ਅਤੇ ਮੈਂ ਕੋਲੇ ਜਾਂਦਾ ਗਾ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਕਹਿੰਦੇ ਜਿੰਦਾ ਦਿਲੀ ਕੀ ਚੀਜ਼ ਹੁੰਦੀ ਹੈ? ਜਿੰਦਾ ਦਿਲੀ ਉਹ ਹੁੰਦੀ ਹੈ ਜੋ ਹਰ ਇੱਕ ਹਾਲਾਤ ਦੇ ਵਿੱਚ ਜਿਉਣਾ ਸਿਖਾ ਦਿੰਦੀ ਹੈ ਤੇ ਇਨਸਾਨ ਬਹੁਤ ਖੁਸ਼ੀ-ਖੁਸ਼ੀ ਆਪਣਾ ਜੀਵਨ ਬਸਰ ਕਰਦਾ ਹੈ। ਤਾਂ ਅਜਿਹੀ ਅੱਜ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਆ। ਨੌਜਵਾਨ ਦਾ ਨਾਂ ਲੱਕੀ ਹੈ, ਸੰਘਰਸ਼ ਕਰ ਰਿਹਾ ਤੇ ਸੰਘਰਸ਼ਮਈ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਵੀ ਆਏ, ਬਹੁਤ ਸਾਰੇ ਲੋਕਾਂ ਨੇ ਸਾਥ ਵੀ ਦਿੱਤਾ, ਕਈਆਂ ਨੇ ਛੱਡਿਆ ਵੀ, ਤੇ ਪਰ ਹੌਸਲਾ ਨਹੀਂ ਇਸ ਨੌਜਵਾਨ ਨੇ ਛੱਡਿਆ। ਗੀਤ ਤੇ ਆਵਾਜ਼ ਜਦੋਂ ਤੁਸੀਂ ਸੁਣੋਗੇ ਤਾਂ ਮੁਰੀਦ ਹੋ ਜਾਓਗੇ ਉਸ ਆਵਾਜ਼ ਦੇ। ਅੱਜ ਉਸ ਆਵਾਜ਼ ਨਾਲ ਵੀ ਮਿਲਾਉਂਦੇ ਆ, ਗੱਲਬਾਤ ਕਰਦੇ ਆ ਲੱਕੀ ਦੇ ਨਾਲ। ਦਸ ਸਾਲ ਪਹਿਲਾਂ ਸਰੀਰ ਝੁਲਸ ਜਾਂਦਾ, ਇੱਕ ਕਰੰਟ ਲੱਗਦਾ ਹੈ ਸਰੀਰ ਨੂੰ, ਤੇ ਉਸ ਤੋਂ ਬਾਅਦ ਜਿਹੜੀ ਆਪਣਾ ਸੰਘਰਸ਼ ਹੈ ਉਹ ਲਗਾਤਾਰ ਜਾਰੀ ਕਰਕੇ ਬੈਠਾ, ਤੇ ਅੱਜ ਲੋਕਾਂ ਵੱਲੋਂ ਪਿਆਰ ਜਿਹੜਾ ਸੋਸ਼ਲ ਮੀਡੀਆ ਤੇ ਬਖੂਬੀ ਦਿੱਤਾ ਜਾ ਰਿਹਾ। ਪਿਛਲੇ ਦਿਨੀ ਕਨਵਰ ਗਰੇਵਾਲ ਦੇ ਨਾਲ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਗੱਲਬਾਤ ਕਰਦੇ ਹਾਂ, ਲੱਕੀ ਸਾਡੇ ਨਾਲ ਹੈ। ਲੱਕੀ, ਪਹਿਲਾਂ ਤਾਂ ਸਵਾਗਤ ਹੈ jagbani ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਹਨਾ, ਇੰਨਾ ਮਾਣ ਰੱਖ ਕੇ ਆਏ ਤੁਸੀਂ, ਅਤੇ ਸਾਰੇ jagbani ਟੀਮ ਦਾ ਅਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਾਰਿਆਂ ਦਾ ਧੰਨਵਾਦ।
ਅੱਛਾ, ਕਿੱਥੋਂ ਸੰਘਰਸ਼ ਸ਼ੁਰੂ ਹੁੰਦਾ ਤੇ ਕੀ ਹੈ ਜ਼ਿੰਦਗੀ ਦੇ ਵਿੱਚ ਸਭ?
ਸੰਘਰਸ਼ ਤਾਂ ਜੀ ਮੇਰਾ ਸ਼ੁਰੂ ਤੋਂ ਹੀ ਹੈ, ਬਚਪਨ ਤੋਂ ਹੀ ਹੈ ਲਾ ਲਓ, ਅਤੇ ਬਾਕੀ ਹੁਣ ਬਸ ਹਜੇ ਤੱਕ ਵੀ ਚੱਲੀ ਜਾਂਦਾ, ਮਤਲਬ ਸੰਘਰਸ਼ ਜਾਂ ਸਟਰਗਲ ਕਹਿ ਲਓ ਤੁਸੀਂ ਹੈ ਨਾ, ਅਤੇ ਇਹ ਬਸ ਹਜੇ ਚੱਲੀ ਜਾਂਦਾ ਅਤੇ ਅੱਗੇ ਵੀ ਮੈਨੂੰ ਲੱਗਦਾ ਇੱਦਾਂ ਹੀ ਚੱਲਦਾ ਰਹੂਗਾ। ਪਰ ਜੇ ਖੁਸ਼ੀ ਖੁਸ਼ੀ ਚੱਲਦਾ ਰਹੇ ਤਾਂ ਚੰਗੀ ਗੱਲ ਆ। ਜੇ ਆਪਾਂ ਇੱਦਾਂ ਕਹਾਂਗੇ ਵੀ ਦੁੱਖ 'ਚ ਵੀ ਹਾਂ ਯਾਰ ਆਹ ਚੀਜ਼ ਮੈਨੂੰ ਮਿਲਦੀ ਨਹੀਂ ਹੈ ਨਾ, ਫਿਰ ਬੰਦਾ ਜ਼ਿਆਦਾ ਉਹ ਹੋ ਜਾਂਦਾ ਹੈ ਨਾ। ਵੀ ਚਲੋ ਜੇਕਰ ਆਪਾਂ ਸੋਚ ਸਮਝ ਕੇ ਕਰਾਂਗੇ ਹਰੇਕ ਚੀਜ਼ ਨੂੰ, ਵੀ ਆਪਾਂ ਸਮਝ ਲਾਂਗੇ ਵੀ ਹਾਂ ਬਸ ਠੀਕ ਆ, ਜਦੋਂ ਮਿਲੂਗੀ ਚੀਜ਼ ਤਾਂ ਦੇਖੀ ਜਾਊਗੀ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਮੈਨੂੰ ਜ਼ਿਆਦਾਤਰ ਪਤਾ ਕੀ ਚੀਜ਼ ਲੱਗਦੀ ਬਈ, ਮੈਂ ਹਰੇਕ ਕੋਈ ਵੀ ਕੰਮ ਹੋਵੇ ਹੈ ਨਾ, ਅਤੇ ਜਾਂ ਮੇਰੀ ਮੰਮੀ ਮੈਨੂੰ ਕੋਈ ਗੱਲ ਕਹਿ ਦੇ ਹੈ ਨਾ, ਮੈਂ ਮੇਰੀ ਮੰਮੀ ਨੂੰ ਜਾਂ ਜਾਂ ਮੇਰੇ ਦੋਸਤ ਆ, ਮੈਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ, ਦਿੱਕਤ ਹੀ ਕੋਈ ਨਹੀਂ, ਕਿਉਂਕਿ ਮੈਂ ਤਾਂ ਆਹ ਚੀਜ਼ ਵਾਲਾ ਬੰਦਾ ਬਈ ਯਾਰ ਹੈ ਨਾ, ਮੈਂ ਨਾ ਤਾਂ ਸਟਰੈ ਸਟਰੈਸ ਲੈਂਦਾ ਦਿਮਾਗ 'ਤੇ।
ਅੱਛਾ
ਬਾਕੀ ਜ਼ਿਆਦਾਤਰ ਮੈਂ ਮਿਹਨਤ ਨੂੰ ਮਾਇਨੇ ਰੱਖਦਾ ਅਤੇ ਪਰਮਾਤਮਾ ਨੂੰ ਚੇਤੇ ਰੱਖਦਾ, ਹੋਰ ਕੋਈ ਚੱਕਰ ਵਾਲੀ ਗੱਲ।
ਅੱਛਾ ਲੱਕੀ, ਇਹ ਕੀ ਹਾਦਸਾ ਵਾਪਰਦਾ ਤੇ ਕਿੰਨੇ ਚਿਰ ਪਹਿਲਾਂ ਹੁੰਦਾ ਤੇ ਕੀ ਹੋਇਆ ਸਾਰਾ?
ਇਹ ਵੀਰੇ ਬਚਪਨ 'ਚ ਮੈਨੂੰ ਕਰੰਟ ਲੱਗ ਗਿਆ ਸੀਗਾ ਅਤੇ ਉਦੋਂ ਮੇਰੇ ਨਾਲ ਹਾਦਸਾ ਵਾਪਰ ਗਿਆ ਸੀਗਾ ਅਤੇ ਉਦੋਂ ਮੇਰੀ ਇੱਕ ਬਾਜੂ ਕੱਟੀ ਗਈ ਸੀਗੀ ਬਈ ਯਾਰ।
ਅੱਛਾ।
ਹਾਂ, ਵੱਡੀਆਂ ਰਵਿਦਾਸ ਬਾਬਾ ਜੀ ਦਾ ਜਨਮ ਦਿਨ ਸੀਗਾ ਅਤੇ ਉਦੋਂ ਮੈਂ ਸੇਵਾ ਕਰੀ ਜਾਂਦਾ ਸੀਗਾ, ਭਾਂਡੇ ਧੋਈ ਜਾਂਦਾ ਸੀਗਾ, ਅਤੇ ਉਹਦੇ ਬਸ ਖੇਡਦਾ ਖੇਡਦਾ ਮੈਂ ਉੱਤੇ ਚਲਾ ਗਿਆ, ਉੱਥੇ ਟਰਾਂਸਫਾਰਮ ਸੀਗੇ ਵੱਡੇ, ਉਹਨਾਂ ਨੇ ਖਿੱਚ ਲਿਆ ਬਈ ਮੈਨੂੰ।
ਹੂੰ ਹੂੰ ਹੂੰ
ਉਦੋਂ ਫਿਰ ਮੇਰੇ ਨਾਲ ਆਹ ਹਾਦਸਾ ਵਾਪਰ ਗਿਆ ਸੀ।
ਅੱਛਾ ਲੱਕੀ, ਕਲਾ ਤੋਂ ਸ਼ੁਰੂਆਤ ਕਰਦੇ ਹਾਂ ਤੇ ਪਹਿਲਾਂ ਤਾਂ ਲੋਕਾਂ ਨੂੰ ਉਹ ਕਲਾ ਦੱਸਣੀ ਜ਼ਰੂਰੀ ਹੈ ਜਿਹੜੀ ਦੇ ਤੁਸੀਂ ਮਾਲਕ ਹੋ।
ਹੂੰ ਸੱਜਣਾ ਮਾਇਆ ਹੈ, ਕਰੇ ਕੋਈ ਗੱਲ ਵਫਾ ਦੀ, ਕਰੇ ਕੋਈ ਗੱਲ ਵਫਾ ਦੀ।